ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਹੋਈ ਹੈ। ਹਰੇਕ ਸਾਲ ਦੀ ਤਰ੍ਹਾਂ ਖੰਡਵੇ ਦੀ ਸਿੱਖ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਗੁਰੂ ਸਿੰਘ ਸਭਾ ਦੇ ਸਹਿਯੋਗ ਦੇ ਨਾਲ ਇਹ ਬਹੁਤ ਹੀ ਵੱਡਾ ਕਾਰਜ ਜਿਹੜਾ ਗੁਰੂ ਮਹਾਰਾਜ ਜੀ ਨੇ ਆਪ ਰਹਿਮਤ ਕਰਕੇ, ਬਖਸ਼ਿਸ਼ ਕਰਕੇ, ਤਰਸ ਕਰਕੇ ਇਹ ਕਰਵਾਇਆ ਹੈ। ਸਾਡੀ ਜ਼ਿੰਦਗੀ ਦਾ ਫਰਜ਼ ਹੈ ਕਿ ਅਸੀਂ ਗੁਰਦੁਆਰੇ ਬਿਲਡਿੰਗਾਂ ਬਹੁਤ ਉੱਚੀਆਂ ਬਣਾਉਂਦੇ ਹਾਂ, ਗੁਰਦੁਆਰੇ ਦੇ ਗੁੰਬਦ ਬਹੁਤ ਉੱਚੇ ਹਨ, ਪਰ ਇਹ ਗੁੰਬਦ ਉੱਚੇ ਹਮੇਸ਼ਾ ਰਹਿਣਗੇ, ਨਿਸ਼ਾਨ ਸਾਹਿਬ ਝੁਲਦੇ ਰਹਿਣਗੇ, ਪਰ ਜਦੋਂ ਅਸੀਂ ਇਸ ਗੁਰਦੁਆਰੇ ਵਿੱਚ ਬੈਠਣ ਵਾਲੇ ਤਿਆਰ ਕਰਾਂਗੇ। ਇਹਨਾਂ ਕੈਂਪਾਂ ਦੇ ਵਿੱਚ ਇੱਕ ਮੰਤਵ ਹੈ ਕਿ ਅਸੀਂ ਗੁਰੂ ਨਾਨਕ ਦਾ ਸੁਨੇਹਾ ਜਿਹੜਾ ਹੈ, ਗੁਰੂ ਨਾਨਕ ਦੀ ਜਿਹੜੀ ਸਿੱਖੀ ਹੈ, ਗੁਰੂ ਸਾਹਿਬ ਦਾ ਜਿਹੜਾ ਮਿਸ਼ਨ ਹੈ, ਉਹ ਅਸੀਂ ਘਰ ਘਰ ਪਹੁੰਚਾਈਏ। ਜੇ ਅਸੀਂ ਜਿੰਨੇ ਤੱਕ ਅਸੀਂ ਗੁਰਮੁਖੀ ਅੱਖਰ ਨਹੀਂ ਪੜ੍ਹਾਂਗੇ, ਅਸੀਂ ਕਦੇ ਵੀ ਸ਼ੁੱਧ ਪਾਠ ਗੁਰਬਾਣੀ ਦਾ ਨਹੀਂ ਕਰ ਸਕਦੇ। ਇਹ ਮੰਤਵ ਦੇ ਨਾਲ ਅੱਜ ਤੋਂ ਨਹੀਂ, ਮੈਨੂੰ ਵੀ 30 ਸਾਲ ਹੋ ਗਏ ਹਨ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ ਆਈਆਂ, ਸਾਰਿਆਂ ਨੇ ਆਪਣਾ ਆਪਣੇ ਯੋਗਦਾਨ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਚਾਹੇ ਸਰਦਾਰ ਕਮਲਜੀਤ ਸਿੰਘ ਜੀ ਬੈਠੇ ਹਨ, ਸੰਥਿਆ ਹੋਈ ਹੈ ਦੋ ਵਾਰੀ guru granth sahib ji. ਔਰ ਇਹ ਮਾਣ ਦੀ ਗੱਲ ਹੈ ਕਿ 90%, ਭਾਈ ਸਾਹਿਬ ਜੀ, 90% ਸੰਗਤ ਆਪ ਸਹਿਜ ਪਾਠ ਕਰਦੀ। ਇੱਕ ਤਾਂ ਡਰ ਨਿਕਲ ਜਾਂਦਾ ਜਿਸ ਵੇਲੇ ਅਸੀਂ ਸ਼ੁੱਧ ਪਾਠ ਕਰਦੇ ਹਾਂ। ਤੇ ਜੇ ਤੇ ਅਸੀਂ ਗੁਰਮੁਖੀ ਸਿੱਖਾਂਗੇ, ਗੁਰਮੁਖੀ ਤੋਂ ਬਾਅਦ ਤੇ ਅਸੀਂ ਜਦੋਂ ਗੁਰਬਾਣੀ ਪੜ੍ਹਦੇ ਹਾਂ, ਤੇ ਉੱਥੇ ਨਾਲ ਹੀ ਸਾਡੇ ਕੋਲ ਸਾਡੇ ਗੁਰੂ ਭਾਈ ਸਿੰਧੀ ਪਰਿਵਾਰ, ਖਾਸ ਕਰਕੇ ਅੰਮ੍ਰਿਤ ਵੇਲਾ ਜਿਹੜੀ ਸੰਗਤ ਹੈ, ਉਹਨਾਂ ਨੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਭੇਜਿਆ। ਮੈਂ ਅੱਜ ਆਪਣੇ ਬੱਚਿਆਂ ਨੂੰ ਦੋ ਗੱਲਾਂ ਕਹਿਣਾ ਚਾਹੁੰਦਾ। ਕੱਲ੍ਹ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਤੁਸੀਂ ਸਕੂਲ ਜਾਓ, ਜੇ ਜਪਜੀ ਸਾਹਿਬ ਨਹੀਂ ਪੜ੍ਹ ਸਕਦੇ, ਘੱਟੋ ਘੱਟ ਮੂਲ ਮੰਤਰ ਦਾ, ਗੁਰੂ ਮੰਤਰ ਦਾ ਪਾਠ ਕਰਕੇ ਜਾਓ। ਦੂਸਰੀ ਗੱਲ, ਜਿਹੜੀਆਂ ਮੇਰੀਆਂ ਵੱਡੀਆਂ ਬੱਚੀਆਂ ਹਨ, ਬੇਟਾ ਤੁਸੀਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਸ ਹੋ। ਹਮੇਸ਼ਾ ਯਾਦ ਰੱਖੋ ਸਰਹੰਦ ਦੀ ਦੀਵਾਰ ਨੂੰ, ਹਮੇਸ਼ਾ ਯਾਦ ਰੱਖੋ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਨੂੰ, ਜਿਨ੍ਹਾਂ ਨੇ 7 ਤੇ 9 ਸਾਲ ਦੀ ਉਮਰ ਦੇ ਵਿੱਚ ਆਪਣਾ ਧਰਮ ਨਹੀਂ ਛੱਡਿਆ। ਚਾਹੇ ਦੁਨੀਆ ਦਾ ਕੋਈ ਵੀ ਲਾਲਚ ਤੁਹਾਡੇ ਸਾਹਮਣੇ ਆ ਜਾਏ, ਕੋਈ ਵੀ ਤੁਹਾਨੂੰ ਤੁਹਾਡਾ ਧਰਮ ਬਦਲਣ ਵਾਸਤੇ ਤਿਆਰ ਕਰੇ, ਕਦੇ ਵੀ ਆਪਣਾ ਧਰਮ ਨਹੀਂ ਛੱਡਣਾ। ਆਪਣੇ ਧਰਮ ਦੇ ਵਿੱਚ ਬੱਚਿਓ ਪੱਕੇ ਰਹਿਣਾ। ਆਪਣੇ ਧਰਮ ਦੇ ਵਿੱਚ ਇਹ ਸਾਡਾ ਸਿੱਖਿਆ ਹੋਇਆ, ਸਾਡੀ ਗੁਰਮਤਿ ਸਿੱਖੀ ਹੋਈ, ਇਹ ਤਾਂ ਹੀ ਕੰਮ ਹੈ ਕਿ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ। ਉਹਨਾਂ ਨੂੰ ਯਾਦ ਕੀਤਾ ਜਾਂਦਾ ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਧਰਮ ਨਹੀਂ ਹਾਰਿਆ।
ਅੱਜ ਅਸੀਂ ਪ੍ਰਣ ਕਰੀਏ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਬਹੁਤ ਤੇਜ਼ੀ ਦੇ ਨਾਲ ਚੱਲ ਰਿਹਾ, ਸਾਨੂੰ ਨਹੀਂ ਪਤਾ ਲੱਗਦਾ, ਉਮਰ ਦੇ ਹਿਸਾਬ ਦੇ ਨਾਲ ਅਸੀਂ ਹੋਰ ਪਾਸੇ ਭਟਕ ਜਾਂਦੇ ਹਾਂ ਤੇ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ ਹੈ। ਤੇ ਮੈਂ ਫਿਰ ਇੱਕ ਵਾਰੀ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸਾਰੀ ਖੰਡਵੇ ਦੀ ਸੰਗਤ ਨੂੰ ਸਤਿਗੁਰੂ ਜੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਸਾਰੇ ਪ੍ਰਬੰਧਕਾਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ। ਇਸ ਦੇ ਨਾਲ ਹੀ ਜਿੰਨੇ ਵੀ ਸਾਡੇ ਕੋਲ ਸਾਡੇ ਟੀਚਰ, ਉਹ ਆਪਣਾ ਘਰ ਦਾ ਕੰਮ ਛੱਡ ਕੇ ਸਵੇਰੇ 9 ਵਜੇ ਤੋਂ 12 ਵਜੇ ਤੱਕ ਇੱਥੇ ਆਪਣਾ ਸਮਾਂ ਦੇ ਕੇ ਬੱਚਿਆਂ ਦੇ ਨਾਲ ਇਹ ਘੁਲ ਮਿਲ ਕੇ ਬੱਚਿਆਂ ਨੂੰ ਗੁਰਮਤਿ ਸਿਖਾ ਰਹੇ ਹਨ। ਮੈਂ ਉਹਨਾਂ ਦਾ ਬਹੁਤ ਰਿਣੀ ਹਾਂ। ਇੱਕ ਦੋ ਪਰਿਵਾਰ ਹੀ ਪੂਰੇ ਆਉਂਦੇ ਹਨ, ਸਚਦੇਵਾ ਪਰਿਵਾਰ, ਆਂਟੀ ਜੀ, ਉਹਨਾਂ ਦੀਆਂ ਪੋਤਰੀਆਂ, ਉਹਨਾਂ ਦਾ ਬੇਟਾ, ਅਜਮਾਨੀ ਪਰਿਵਾਰ, ਸਰਦਾਰ ਮਨਮੀਤ ਸਿੰਘ ਜੀ ਅਜਮਾਨੀ ਦਾ ਪੂਰਾ ਪਰਿਵਾਰ ਤੇ ਸਾਰੇ ਹੀ ਬੱਚਿਆਂ ਦੇ ਸਮੇਤ ਇਸ ਕੈਂਪ ਦੇ ਵਿੱਚ ਹਾਜ਼ਰੀ 22 ਦਿਨ ਉਹਨਾਂ ਨੇ ਲਗਾਤਾਰ ਭਰੀ। ਮੈਂ ਸਾਰਿਆਂ ਦਾ ਬਾਰ-ਬਾਰ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਇਸ ਕੈਂਪ ਨੂੰ ਸਫਲ ਬਣਾਇਆ। ਔਰ ਇਸ ਵਾਰੀ ਜਿਹੜਾ ਕੈਂਪ ਸੀ, ਤੁਸੀਂ ਵੱਡੇ ਵੀਰ ਵੀ ਸਾਰੇ ਜਾਣਦੇ ਹਨ ਕਿ ਜਿਹੜਾ ਪੇਪਰ ਹੈ, ਮੈਂ ਅੱਜ ਹੀ WhatsApp ਦੇ ਉੱਪਰ ਉਹਨੂੰ ਸ਼ੇਅਰ ਕਰਾਂਗਾ, ਤੁਸੀਂ ਪੇਪਰ ਪੜ੍ਹਿਓ ਕਿ ਬੱਚਿਆਂ ਨੇ ਕਿੰਨਾ ਕੁਝ ਸਿੱਖਿਆ। ਤੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਸਾਡੇ ਭਾਈ ਸਾਹਿਬ ਭਾਈ ਹਰਮਨਪ੍ਰੀਤ ਸਿੰਘ ਜੀ, ਬਹੁਤ ਹੀ ਗੁਰੂ ਮਹਾਰਾਜ ਦੀ ਕਿਰਪਾ ਹੈ। ਸਾਧ ਸੰਗਤ ਜੀ, ਸਾਡੇ ਕੋਲ ਪਹਿਲਾਂ ਪ੍ਰਚਾਰਕ ਹਰਵਿੰਦਰ ਸਿੰਘ ਜੀ ਆਉਂਦੇ ਸਨ ਤੇ ਉਹ ਕਿਸੇ ਕਾਰਨ ਇਸ ਕੈਂਪ ਦੇ ਵਿੱਚ ਨਹੀਂ ਪਹੁੰਚ ਸਕੇ ਤੇ ਡਿਊਟੀ ਸਾਡੇ ਕੋਲ ਸਿੱਖ ਮਿਸ਼ਨ ਮੱਧ ਪ੍ਰਦੇਸ਼ ਤੋਂ ਲਾਈ ਗਈ ਸੀ। ਤੇ 2 ਦਿਨ ਪਹਿਲਾਂ ਪਤਾ ਲੱਗਾ ਕਿ ਉਹਨਾਂ ਦੀ ਡਿਊਟੀ ਦਾ ਲੈਟਰ ਉਹਨਾਂ ਨੂੰ ਗਿਆ ਹੀ ਨਹੀਂ, ਜਿਹਨਾਂ ਦੀ ਪ੍ਰਚਾਰਕ ਦੀ ਡਿਊਟੀ ਲੱਗੀ ਸੀ। ਮੈਂ ਕਿਹਾ ਸਾਨੂੰ ਤਾਂ ਬੰਦਾ ਚਾਹੀਦਾ। ਫਿਰ ਉਹਨਾਂ ਨੇ ਭਾਈ ਸਾਹਿਬ ਹਰਮਨਪ੍ਰੀਤ ਸਿੰਘ ਜੀ, ਭਾਈ ਕ੍ਰਿਸ਼ਨ ਸਿੰਘ ਜੀ ਦੀ ਡਿਊਟੀ ਲਾਈ। ਭਾਈ ਸਾਹਿਬ ਜੀ ਗਵਾਲੀਅਰ ਦੇ ਵਿੱਚ ਬਾਬਾ ਸੇਵਾ ਸਿੰਘ ਜੀ ਜਿਹੜੇ ਪਦਮ ਸ਼੍ਰੀ ਹਨ ਖਡੂਰ ਸਾਹਿਬ ਵਾਲੇ, ਉਹਨਾਂ ਦੇ ਸਕੂਲ ਚੱਲਦੇ ਗਵਾਲੀਅਰ ਦੇ ਵਿੱਚ, CBSE school ਹਨ, ਬਹੁਤ ਚੜ੍ਹਦੀ ਕਲਾ ਵਿੱਚ ਸਕੂਲ ਆ, ਉੱਥੇ ਭਾਈ ਸਾਹਿਬ ਜੀ ਪੜ੍ਹਾਉਂਦੇ ਆ ਔਰ ਬੱਚੇ ਵੀ ਇਸ ਗੱਲ ਨੂੰ ਜਾਣ ਗਏ ਹਨ ਤੇ ਸੰਗਤ ਵੀ ਜਾਣ ਗਈ ਕਿੰਨੀ ਲਗਨ ਦੇ ਨਾਲ ਉਹਨਾਂ ਨੇ 1.5 ਘੰਟਾ 2 ਘੰਟੇ ਲਗਾਤਾਰ ਬੱਚਿਆਂ ਨੂੰ ਪੜ੍ਹਾਇਆ। ਮੈਂ ਉਹਨਾਂ ਦਾ ਵੀ ਬਹੁਤ ਰਿਣੀ ਹਾਂ ਤੇ ਗੁਰੂ ਅਰਦਾਸ ਕਰਦੇ ਹਾਂ ਸਤਿਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਕਿਉਂਕਿ ਜੇ ਬਾਅਦ ਵਿੱਚ ਮੈਂ ਭੁੱਲ ਜਾਵਾਂ ਤੇ ਹੁਣੇ ਮੈਂ ਬੱਚਿਆਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਵੱਡੇ ਬੱਚੇ ਹਨ, ਭਾਈ ਹਰਮਨਪ੍ਰੀਤ ਸਿੰਘ ਜੀ ਨੂੰ ਅਗਲੀ ਵਾਰ ਬੁਲਾਉਣਾ ਹੈ? ਹਰਮਨਪ੍ਰੀਤ ਸਿੰਘ ਜੀ ਨੂੰ ਬੁਲਾਉਣਾ ਹੈ?
ਹਾਂਜੀ।
ਤੇ ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਅਗਲੇ ਸਾਲ ਦੀ ਤੁਹਾਡੀ ਬੁਕਿੰਗ ਹੈ। ਜੈਕਾਰਾ ਲਾਓ, ਬੋਲੇ ਸੋ ਨਿਹਾਲ। ਸਤਿਗੁਰੂ ਮਹਾਰਾਜ ਸਾਰਿਆਂ ਤੇ ਕਿਰਪਾ ਭਰਿਆ ਹੱਥ ਰੱਖਣ। ਅਸੀਂ ਇਹ ਪ੍ਰਣ ਕਰਨਾ, ਸਾਨੂੰ ਸਿਖਾਇਆ ਜਾਂਦਾ ਸੀ, ਸਾਡੇ ਕਾਲਜ ਦਾ ਇੱਕ ਸਲੋਗਨ ਹੈ, ਗੁਰਮਤਿ ਸਿੱਖ ਐਸਾ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਅਸੀਂ ਆਪਣੀ ਜਿਹੜਾ ਸਾਡਾ ਮਾਣ ਮੱਤਾ ਇਤਿਹਾਸ ਹੈ, ਸਾਡੀ ਗੁਰਬਾਣੀ ਹੈ, ਅਸੀਂ ਘਰ ਘਰ ਪਹੁੰਚਾ ਸਕੀਏ। ਬਹੁਤ ਖੁਸ਼ੀ ਹੈ, ਇਹ ਆਉਣ ਵਾਲਾ ਮਹਿਲ ਹੈ, ਇਹ ਸਿੱਖੀ ਦਾ ਮਹਿਲ ਹੈ, ਇਹਨਾਂ ਦੇ ਉੱਪਰ ਜ਼ਿੰਮੇਵਾਰੀ ਆਪਾਂ ਇਹਨਾਂ ਬੱਚਿਆਂ ਨੂੰ ਦੇਣੀ ਹੈ। ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣੇ ਨੂੰ ਕਿਹਾ ਸੀ ਅੱਧੀ ਰਾਤ ਨੂੰ ਕੰਧ ਤਿਆਰ ਕਰੋ, ਦੀਵਾਰ ਗਿਰ ਗਈ ਸੀ, ਦੀਵਾਰ ਤਿਆਰ ਕਰੋ। ਤੇ ਦੀਵਾਰ ਤਾਂ ਰਾਜ ਮਿਸਤਰੀ ਤਿਆਰ ਕਰਦੇ ਹਨ, ਪਰ ਗੁਰੂ ਨਾਨਕ ਨੇ ਕਿਹੜੀ ਦੀਵਾਰ ਤਿਆਰ ਕਰਨੀ ਸੀ? ਧਰਮ ਦੀ ਦੀਵਾਰ, ਧਰਮ ਦੀ ਨੀਂਹ। ਧਰਮੀ ਬੰਦੇ ਰੱਖਦੇ, ਬੇਈਮਾਨ ਬੰਦੇ ਨਹੀਂ ਰੱਖਦੇ। ਤੇ ਗੁਰੂ ਮਹਾਰਾਜ ਨੇ ਭਾਈ ਲਹਿਣੇ ਨੂੰ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਦੇ ਕੋਲੋਂ ਜਿਸ ਵੇਲੇ ਪਹਿਲਾ ਅਕਾਲ ਬੁੰਗਾ ਜੋ ਥੜਾ ਤਿਆਰ ਕਰਾਇਆ ਸੀ, ਰਾਜ ਮਿਸਤਰੀ ਤਾਂ ਹੋਰ ਕੋਈ ਲਾ ਸਕਦੇ ਸਨ। ਕਿਸੀ ਰਾਜ ਨਾ ਹਾਥ ਲਗਾਇਓ, ਬੁੱਢੇ ਅਰ ਗੁਰਦਾਸ ਬਣਾਇਓ। ਫਿਰ ਮੈਂ ਬੇਨਤੀ ਕਰ ਰਿਹਾ ਬੱਚਿਆਂ ਨੂੰ, ਇਹ ਨੀਹਾਂ ਬਹੁਤ ਮਜ਼ਬੂਤ ਹਨ। ਇਹ ਸਿੱਖੀ ਦਾ ਮਹਿਲ ਕੋਈ ਦੁਨੀਆ ਦੀ ਤਾਕਤ ਇਸ ਨੂੰ ਖਤਮ ਨਹੀਂ ਕਰ ਸਕਦੀ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਅੱਜ ਸਾਡੀ ਜ਼ਿੰਮੇਵਾਰੀ ਹੈ। ਮੈਂ ਤਾਂ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਹੈਰਾਨ ਹੋ ਗਿਆ ਕਿ ਇੰਨਾ ਉਹਨਾਂ ਦਾ ਪਿਆਰ ਸਿੱਖੀ ਦੇ ਨਾਲ, ਕਿੰਨਾ ਸੋਹਣਾ ਬੱਚੇ ਜਵਾਬ ਦਿੰਦੇ ਹਨ, ਕਿੰਨਾ ਬੱਚੇ ਸਵਾਲਾਂ ਦੇ ਜਵਾਬ ਤਿਆਰ ਕਰਦੇ ਹਨ। ਤੇ ਬਹੁਤ ਕਿਰਪਾ ਹੈ, ਆਉਣ ਵਾਲਾ ਤੁਹਾਡਾ ਭਵਿੱਖ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਇਹ ਜਿਹੜੀਆਂ ਨੀਹਾਂ ਹਨ, ਇਹ ਜਿਹੜੀ ਧਰਮ ਦੀ ਦੀਵਾਰ ਹੈ, ਧਰਮ ਦਾ ਜਿਹੜਾ ਮਹਿਲ ਹੈ, ਇਹਨਾਂ ਨੀਹਾਂ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਖੂਨ ਡੁੱਲਿਆ ਹੈ। ਤੇ ਫਿਰ ਵਾਸਤਾ ਹੈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ, ਉਹਨਾਂ ਨੇ ਧਰਮ ਨਹੀਂ ਛੱਡਿਆ ਸੀ। ਤੁਸੀਂ ਆਪਣੇ ਧਰਮ ਦੇ ਵਿੱਚ ਬੇਟਾ ਪਰਪੱਕ ਰਹਿਣਾ। ਕੋਈ ਦੁਨੀਆ ਦੀ ਤਾਕਤ, ਕੋਈ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਦੇਵੇ ਤੇ ਅਸੀਂ ਉਸ ਲਾਲਚ ਨੂੰ ਛੱਡ ਕੇ ਆਪਣੀ ਸਿੱਖੀ ਦੇ ਪਹਿਰਾਵੇ ਦੇ ਵਿੱਚ ਤਿਆਰ ਬਰ ਤਿਆਰ ਰਹਿਣਾ, ਆਪਣੇ ਮਾਂ-ਬਾਪ ਦਾ ਸਤਿਕਾਰ ਕਰਨਾ, ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਹੈ। ਜਿੱਥੇ ਮਰਜ਼ੀ ਚਲੇ ਜਾਓ, ਕਦੇ ਵੀ ਨਹੀਂ ਭੁੱਲਣਾ ਆਪਣੇ ਮਾਂ-ਬਾਪ ਨੂੰ ਔਰ ਆਪਣੇ ਗੁਰੂ, guru granth sahib ji ਨੂੰ। ਆਖਰ ਵਿੱਚ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ, ਖਾਸ ਕਰਕੇ ਸਾਡੇ ਸਕੱਤਰ ਸਾਹਿਬ ਇੰਨੀ ਉਮਰ ਦੇ ਬਾਵਜੂਦ ਵੀ ਔਰ ਇੰਨੀ ਲਗਨ ਦੇ ਨਾਲ ਭੱਜ ਦੌੜ ਕੇ ਕੈਂਪ ਦੇ ਵਿੱਚ ਸਫਲਤਾ ਕਰਾਂਗੇ, ਬਹੁਤ ਅੱਛਾ ਹੋਏਗਾ, ਵਾਹਿਗੁਰੂ ਕਰੇਗਾ। ਬਹੁਤ ਇਹਨਾਂ ਦੀ ਥਾਪੜਾ ਜਿਹੜਾ ਸਾਡੇ ਉੱਪਰ ਰਹਿੰਦਾ ਹੈ। ਔਰ ਖਾਸ ਕਰਕੇ ਦੂਸਰੇ ਵੀਰ ਸਾਡੇ ਦਲਜੀਤ ਸਿੰਘ ਜੀ ਖਨੂਜਾ, ਜਿਨ੍ਹਾਂ ਦੇ ਅੰਦਰ ਬਹੁਤ ਕੌਮੀ ਦਰਦ ਹੈ। ਅੱਜ ਤੋਂ ਨਹੀਂ, ਮੈਨੂੰ 30 ਸਾਲ ਹੋ ਗਏ, ਅਸੀਂ ਸਿੱਖ ਵਰਲਡ ਕਿਤਾਬ ਕੱਢੀ ਸੀ। ਭਾਈ ਸਾਹਿਬ ਜੀ, ਦਲਜੀਤ ਸਿੰਘ ਜੀ, ਸਾਡੇ ਵੀਰ ਜੀ ਸਵਰਗਵਾਸੀ ਸਰਦਾਰ ਰਵਿੰਦਰਜੀਤ ਸਿੰਘ ਸਚਦੇਵਾ, ਸਾਰੇ ਮਿਲ ਕੇ ਉਹ ਕਿਤਾਬ ਕੱਢਦੇ ਸੀ ਤੇ ਬਹੁਤ ਇਹਨਾਂ ਦੀ ਲਗਨ ਹੈ ਤੇ ਇਹ ਪਿੱਛੇ ਪਿੱਛੇ ਰਹਿ ਕੇ ਬਹੁਤ ਸੇਵਾ ਕਰਦੇ ਆ। ਪੂਰੀ ਤਿਆਰੀ ਇਹਨਾਂ ਦੀ ਰਹਿੰਦੀ ਹੈ ਤੇ ਅਸੀਂ ਜੋ ਵੀ ਸਲਾਹ ਕਰਦੇ ਹਾਂ ਤੇ ਉਹਨਾਂ ਦੇ ਨਾਲ ਹੈ। ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸਰਦਾਰ ਕਮਲਜੀਤ ਸਿੰਘ ਜੀ, ਸਰਦਾਰ ਗੁਰਬੇਜ ਸਿੰਘ ਜੀ, ਗੁਰਦੁਆਰਾ, ਮਾਫ ਕਰਨਾ, ਗੁਰੂ ਨਾਨਕ ਸਿੱਖਿਆ ਸਮਿਤੀ ਦੇ ਪ੍ਰਧਾਨ ਸਾਹਿਬ ਸਰਦਾਰ ਸਵਰਨਜੀਤ ਸਿੰਘ ਜੀ, ਸਰਦਾਰ ਸਮਿੰਦਰ ਸਿੰਘ ਜੀ, ਦਰਸ਼ਨ ਸਿੰਘ ਜੀ, ਸਰਦਾਰ ਸਤਪਾਲ ਸਿੰਘ ਜੀ, ਸਰਦਾਰ ਸਿੰਦਰਪਾਲ ਸਿੰਘ ਜੀ ਖੰਡਪੁਰੇ ਜੀ, ਸਰਦਾਰ ਇੰਦਰਜੀਤ ਸਿੰਘ ਜੀ ਗਰੋਵਰ। ਕਾਫੀ ਸਾਲ ਵੀਰ ਜੀ ਵੱਲੋਂ ਹੀ ਕੈਂਪ ਲਗਾਇਆ ਜਾਂਦਾ ਸੀ, ਕਾਫੀ ਸਾਲ। ਇਸ ਸਾਲ ਵੀ ਗਿਫਟ ਦੀ ਸੇਵਾ ਜਿਹੜੀ ਹੈ ਸਰਦਾਰ ਇੰਦਰਜੀਤ ਸਿੰਘ ਜੀ ਗਰੋਵਰ ਕਰ ਰਹੇ ਹਨ। ਮੈਂ ਸਾਰੇ ਵੀਰਾਂ ਦਾ, ਜਿਹਦਾ ਨਾਮ ਰਹਿ ਗਿਆ ਹੋਵੇ ਮਾਫੀ ਮੰਗਦਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।